ਅਕਸਰ ਲੋਕ ਆਪਣੇ ਆਪ ਨੂੰ ਸੁੰਦਰ ਤੇ ਗੋਰਾ ਬਣਾਉਣ ਲਈ ਕਈ ਤਰ੍ਹਾਂ ਦੇ ਉਪਾਅ ਕਰਦੇ ਹਨ। ਜਿਵੇਂ ਕੁਝ ਲੋਕ ਤਾਂ ਅ, ਸਾਬਣ ਕਰੀਮਾਂ ਵਰਤਦੇ ਹਨ ਤੇ ਕੁਝ ਲੋਕ ਦੇਸੀ ਨੁਸਖੇ ਵੀ ਅਪਣਾਉਂਦੇ ਹਨ। ਇਸ ਦੌਰਾਨ ਇੱਕ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਗੋਰੇ ਹੋਣ ਦੇ ਚੱਕਰ ਵਿੱਚ ਧੁੱਪ ਵਿੱਚ ਨਾ ਨਿਕਲਣ ਵਾਲੀ ਇੱਕ ਔਰਤ ਨੂੰ ਬਹੁਤ ਵੱਡਾ ਖਾਮਿਆਜ਼ਾ ਭੁਗਤਣਾ ਪਿਆ ਹੈ। ਜਾਣਕਾਰੀ ਦਿੰਦੇ ਹੋਏ ਦੱਸ ਦਈਏ ਕਿ ਚੀਨ ਦੇ ਸ਼ੈਡੋਗ ਪ੍ਰਾਂਤ ਦੀ ਰਹਿਣ ਵਾਲੀ ਇੱਕ ਅਠਤਾਲੀ ਸਾਲਾਂ ਔਰਤ ਰੰਗ ਕਾਲਾ ਹੋਣ ਦੇ ਡਰ ਤੋਂ ਧੁੱਪ 'ਚ ਬਾਹਰ ਨਹੀਂ ਨਿਕਲਦੀ ਸੀ। ਜੇਕਰ ਉਸ ਨੂੰ ਕਿਤੇ ਜਾਣਾ ਵੀ ਪੈਂਦਾ ਸੀ, ਜਾਂ ਤਾਂ ਉਹ ਛਤਰੀ ਲੈ ਕੇ ਨਿਕਲਦੀ ਸੀ ਜਾਂ ਫਿਰ ਮੋਟੇ ਕੱਪੜੇ ਪਾ ਕੇ ਨਿਕਲਦੀ ਸੀ, ਜਿਸ ਕਾਰਨ ਉਸ ਦੇ ਸਰੀਰ ਨੂੰ ਧੁੱਪ ਨਹੀਂ ਲੱਗਦੀ ਸੀ ਤੇ ਉਸ ਨੂੰ ਵਿਟਾਮਿਨ ਡੀ ਦੀ ਵੀ ਘਾਟ ਹੋ ਗਈ। ਇਹੀ ਨਹੀਂ, ਉਹ ਵਿਟਾਮਿਨ ਡੀ ਦੇ ਸਪਲੀਮੈਂਟਸ ਵੀ ਨਹੀਂ ਲੈ ਰਹੀ ਸੀ, ਜਿਸ ਕਾਰਨ ਉਸ ਦੀਆਂ ਹੱਡੀਆਂ ਬੇਹੱਦ ਕਮਜ਼ੋਰ ਹੋ ਗਈਆਂ। ਅੰਤ ਅਸਰ ਇਹ ਹੋਇਆ ਕਿ ਰਾਤ ਨੂੰ ਸੁੱਤੇ ਪਏ ਕਰਵਟ ਲੈਂਦੇ ਸਮੇਂ ਉਸ ਦੀ ਇੱਕ ਹੱਡੀ ਟੁੱਟ ਗਈ। ਜਾਣਕਾਰੀ ਦਿੰਦੇ ਹੋਏ ਡਾਕਟਰਾਂ ਨੇ ਦੱਸਿਆ ਕਿ ਵਿਟਾਮਿਨ ਡੀ ਹੱਡੀਆਂ ਦੀ ਮਜ਼ਬੂਤੀ ਲਈ ਬੇਹੱਦ ਜ਼ਰੂਰੀ ਤੱਤ ਹੈ, ਜੋ ਕਿ ਸਰੀਰ ਨੂੰ ਕੁਦਰਤੀ ਰੂਪ ਵਿੱਚ ਧੁੱਪ ਤੋਂ ਮਿਲਦਾ ਹੈ। ਇਸ ਲਈ ਵਿਟਾਮਿਨ ਡੀ ਨੂੰ ਪੂਰਾ ਕਰਨ ਲਈ ਰੋਜ਼ਾਨਾ ਧੁੱਪ 'ਚ ਜ਼ਰੂਰ ਜਾਣਾ ਚਾਹੀਦਾ ਹੈ, ਤਾਂ ਜੋ ਸਾਡੀਆਂ ਹੱਡੀਆਂ ਦੀ ਮਜ਼ਬੂਤੀ ਬਣੀ ਰਹੇ।